ਸਤਿ ਸ੍ਰੀ ਅਕਾਲ ਦੋਸਤੋ, ਮੈਂ ਨੀਰਜ ਵਰਮਾ ਤੁਹਾਡਾ ਸਵਾਗਤ ਕਰਦਾ ਹਾਂ ਆਪਣੇ ਚੈਨਲ punjabi Story teller ਵਿੱਚ। ਦੋਸਤੋ, ਇਹ ਕਹਾਣੀ ਇਰਾਕ ਦੇ ਇੱਕ ਛੋਟੇ ਜਿਹੇ ਪਿੰਡ ਦੀ ਹੈ, ਜਿੱਥੇ ਸਰਬਨ ਨਾਂ ਦੀ ਕੁੜੀ ਦਾ ਜਨਮ ਤੀਹ ਅਪ੍ਰੈਲ ਉੱਨੀ ਸੌ ਨੜਿਨਵੇਂ ਨੂੰ ਹੋਇਆ ਸੀ। ਜਦੋਂ ਉਹ ਛੇ ਸਾਲ ਦੀ ਸੀ ਤਾਂ ਉਸ ਦੇ ਮਾਤਾ-ਪਿਤਾ ਉਸ ਨੂੰ ਲੈ ਕੇ ਜਰਮਨੀ ਚਲੇ ਗਏ। ਸ਼ਰਬਨ ਦੇ ਮਾਤਾ-ਪਿਤਾ ਬੜੇ ਸਖਤ ਅਤੇ ਧਾਰਮਿਕ ਸੀ। ਉਹ ਆਪਣੀ ਬੇਟੀ ਵਿੱਚ ਆਪਣੇ ਦੇਸ਼ ਦੀ ਪੁਰਾਣੀ ਪਰੰਪਰਾਵਾਂ ਨੂੰ ਜਿੰਦਾ ਰੱਖਣਾ ਚਾਹੁੰਦੇ ਸੀ, ਪਰ ਸਰਬਨ ਇੱਕ ਅਲੱਗ ਦੁਨੀਆ ਵਿੱਚ ਵੱਡੀ ਹੋ ਰਹੀ ਸੀ। ਜਰਮਨੀ ਦਾ ਕਲਚਰ ਉਸ ਨੂੰ ਆਪਣੇ ਵੱਲ ਖਿੱਚ ਰਿਹਾ ਸੀ। ਛੋਟੀ ਉਮਰ ਤੋਂ ਹੀ ਉਹ ਜਿੱਦੀ, ਆਜ਼ਾਦ ਅਤੇ ਬਾਗੀ ਸੁਭਾਅ ਦੀ ਸੀ। ਉਸ ਨੂੰ ਕੋਈ ਹੁਕਮ ਦੇਣ ਵਾਲਾ ਪਸੰਦ ਨਹੀਂ ਸੀ। ਉਹ ਹਮੇਸ਼ਾ ਉਹੀ ਕਰਦੀ ਸੀ ਜੋ ਉਸ ਦਾ ਮਨ ਕਰਦਾ ਸੀ ਅਤੇ ਪੁਰਾਣੇ ਨਿਯਮਾਂ ਨੂੰ ਤੋੜ ਕੇ ਉਹ ਇੱਕ ਆਜ਼ਾਦ ਜ਼ਿੰਦਗੀ ਜੀਣਾ ਚਾਹੁੰਦੀ ਸੀ। ਸਕੂਲ ਵਿੱਚ ਰਹਿੰਦੇ ਹੋਏ ਹੀ ਸ਼ਰਬਨ ਨੇ ਬਿਊਟੀ ਇੰਡਸਟਰੀ ਵਿੱਚ ਕਰੀਅਰ ਬਣਾਉਣ ਦਾ ਸੁਪਨਾ ਵੇਖਿਆ। ਉਹ ਮਸ਼ਹੂਰ ਸਟਾਈਲਿਸਟ ਅਤੇ ਬਿਊਟੀ ਇਨਫਲੂਐਂਸਰ ਬਣਨਾ ਚਾਹੁੰਦੀ ਸੀ। ਉਹ ਕਈ-ਕਈ ਘੰਟੇ ਆਨਲਾਈਨ ਮੇਕਅਪ ਟਿਊਟੋਰੀਅਲ ਵੇਖਦੀ ਅਤੇ ਆਪਣੇ ਸਾਰੇ ਜੇਬ ਖਰਚ ਕੋਸਮੈਟਿਕ ਖਰੀਦਣ ਵਿੱਚ ਲਗਾ ਦਿੰਦੀ ਸੀ। ਉਸ ਦਾ ਖੁਆਬ ਸੀ ਕਿ ਇੱਕ ਦਿਨ ਉਹ ਆਪਣਾ ਬਿਊਟੀ ਸਟੂਡੀਓ ਖੋਲ੍ਹੇਗੀ ਜਾਂ ਫਿਰ ਆਪਣੇ ਕੋਸਮੈਟਿਕ ਬ੍ਰਾਂਡ ਲਾਂਚ ਕਰੇਗੀ। ਪਰ ਉਹ ਆਪਣੇ ਲਕਸ਼ ਨੂੰ ਪਾਉਣ ਦੇ ਲਈ ਅਕਸਰ ਭਾਵੁਕ ਨਾਟਕ, ਚਲਾਕੀ ਅਤੇ ਦੁਖੀ ਬਣਨ ਦਾ ਖੇਡ ਕਰਦੀ ਸੀ। ਕਿਸੇ ਨਾ ਕਿਸੇ ਤਰ੍ਹਾਂ ਉਹ ਹਮੇਸ਼ਾ ਉਹ ਹਾਸਿਲ ਕਰ ਲੈਂਦੀ ਸੀ ਜੋ ਉਸ ਨੂੰ ਚਾਹੀਦਾ ਸੀ। ਪੰਦਰਾਂ ਸਾਲ ਦੀ ਉਮਰ ਵਿੱਚ ਉਸ ਦੀ ਮੁਲਾਕਾਤ ਰੂਐਨ ਨਾਂ ਦੇ ਇੱਕ ਸਤਾਰਾਂ ਸਾਲ ਦੇ ਮੁੰਡੇ ਨਾਲ ਹੋਈ। ਰੂਐਨ ਵੀ ਇਰਾਕ ਤੋਂ ਸੀ, ਪਰ ਉਹ ਛੋਟੀ ਉਮਰ ਵਿੱਚ ਹੀ ਆਪਣੇ ਪਰਿਵਾਰ ਦੇ ਨਾਲ ਜਰਮਨੀ ਆ ਗਿਆ ਸੀ। ਦੋਨਾਂ ਵਿੱਚ ਕਾਫੀ ਸਿਮਿਲੈਰਿਟੀਜ਼ ਸੀ ਅਤੇ ਉਹਨਾਂ ਦਾ ਰਿਸ਼ਤਾ ਜਲਦੀ ਹੀ ਪਿਆਰ ਵਿੱਚ ਬਦਲ ਗਿਆ। ਉਹਨਾਂ ਨੂੰ ਪਤਾ ਸੀ ਕਿ ਉਹਨਾਂ ਦਾ ਪਰਿਵਾਰ ਇਸ ਰਿਸ਼ਤੇ ਨੂੰ ਕਦੇ ਨਹੀਂ ਮੰਨਣਗੇ, ਇਸ ਲਈ ਉਹਨਾਂ ਨੇ ਇਸ ਚੀਜ਼ ਨੂੰ ਛੁਪਾ ਕੇ ਰੱਖਿਆ। ਉਹ ਚੁੱਪਚਾਪ ਸ਼ਹਿਰ ਦੇ ਕਿਸੇ ਸ਼ਾਂਤ ਕੋਨੇ ਵਿੱਚ ਮਿਲਦੇ ਸੀ। ਪਰ ਇੱਕ ਦਿਨ ਸ਼ਰਬਨ ਦਾ ਚਚੇਰਾ ਭਰਾ ਉਹਨਾਂ ਦੋਨਾਂ ਨੂੰ ਇਕੱਠੇ ਵੇਖ ਲੈਂਦਾ ਹੈ। ਉਸ ਨੇ ਸ਼ਰਬਨ ਨੂੰ ਉਸ ਦੇ ਮਾਤਾ-ਪਿਤਾ ਨੂੰ ਦੱਸ ਦੇਣ ਦੀ ਧਮਕੀ ਦਿੱਤੀ ਅਤੇ ਬਦਲੇ ਵਿੱਚ ਉਸ ਤੋਂ ਕੁਝ ਗਲਤ ਮੰਗ ਕੀਤੀ। ਸ਼ਰਬਨ ਨੇ ਇਹ ਬਰਦਾਸ਼ਤ ਨਹੀਂ ਕੀਤਾ। ਉਸ ਨੇ ਆਪਣੇ ਮਾਤਾ-ਪਿਤਾ ਨੂੰ ਆਪ ਹੀ ਸਾਰਾ ਸੱਚ ਦੱਸ ਦਿੱਤਾ। ਰੂਐਨ ਦੇ ਨਾਲ ਆਪਣੇ ਰਿਸ਼ਤੇ ਅਤੇ ਚਚੇਰੇ ਭਾਈ ਦੀ ਧਮਕੀ ਦੇ ਬਾਰੇ ਵਿੱਚ ਉਸ ਦੇ ਮਾਤਾ-ਪਿਤਾ ਸੁਣ ਕੇ ਹੈਰਾਨ ਰਹਿ ਗਏ। ਹੁਣ ਸ਼ਰਬਨ ਨੇ ਚਚੇਰੇ ਭਰਾ ਦੀ ਸਾਰੀ ਤਾਕਤ ਖੋਹ ਲਈ ਸੀ। ਆਪਣੇ ਰਿਸ਼ਤਿਆਂ ਨੂੰ ਲੈ ਕੇ ਉਹ ਆਪਣੇ ਫੈਸਲੇ ਉੱਪਰ ਅੜੀ ਰਹੀ। ਉਸ ਦੇ ਮਾਤਾ-ਪਿਤਾ ਨੇ ਉਸ ਨੂੰ ਰੂਐਨ ਤੋਂ ਮਿਲਣ ਤੋਂ ਮਨ੍ਹਾ ਕੀਤਾ, ਪਰ ਉਹ ਨਹੀਂ ਮੰਨੀ ਅਤੇ ਚੋਰੀ ਛੁਪੇ ਮਿਲਦੀ ਰਹੀ। ਘਰ ਵਿੱਚ ਝਗੜੇ ਵਧਣ ਲੱਗ ਪਏ। ਸ਼ਰਬਨ ਟਸ ਤੋਂ ਮਸ ਨਹੀਂ ਹੋਈ। ਜਿਵੇਂ ਹੀ ਉਹ ਅਠਾਰਾਂ ਦੀ ਹੋਈ, ਉਸਨੇ ਅਤੇ ਰੂਐਨ ਨੇ ਆਪਣੇ ਰਿਸ਼ਤੇ ਨੂੰ ਅਫੀਸ਼ੀਅਲ ਬਣਾ ਕੇ ਵਿਆਹ ਕਰ ਲਿਆ। ਇਸ ਤੋਂ ਬਾਅਦ ਉਸਨੇ ਆਪਣੇ ਮਾਤਾ-ਪਿਤਾ ਤੋਂ ਇੱਕ ਸਾਲ ਤੱਕ ਕੋਈ ਮੇਲ-ਜੋਲ ਨਹੀਂ ਰੱਖਿਆ। ਸ਼ਰਬਨ ਅਤੇ ਰੂਐਨ ਦੋਨੇ ਐਂਬੀਸ਼ੀਅਸ ਸੀ। ਉਹ ਇਕੱਠੇ ਵਧੀਆ ਜ਼ਿੰਦਗੀ ਜੀਣ ਦਾ ਸੁਪਨਾ ਵੇਖਦੇ ਸੀ। ਉਹਨਾਂ ਨੇ ਇੱਕ ਛੋਟਾ ਜਿਹਾ ਹੇਅਰ ਸੈਲੂਨ ਖੋਲ੍ਹਿਆ, ਜਿੱਥੇ ਸਰਬਨ ਮੇਕਅਪ ਆਰਟਿਸਟ ਅਤੇ ਸਕਿਨ ਕੇਅਰ ਸਪੈਸ਼ਲਿਸਟ ਦੇ ਤੌਰ ਤੇ ਕੰਮ ਕਰਦੀ ਸੀ। ਬਿਜ਼ਨਸ ਚੰਗਾ ਚੱਲ ਰਿਹਾ ਸੀ ਅਤੇ ਹੌਲੀ-ਹੌਲੀ ਵੱਧ ਰਿਹਾ ਸੀ। ਉਹਨਾਂ ਦੀ ਮਿਹਨਤ ਰੰਗ ਲਿਆ ਰਹੀ ਸੀ ਅਤੇ ਇਹੋ ਜਿਹਾ ਲੱਗ ਰਿਹਾ ਸੀ ਕਿ ਉਹਨਾਂ ਦੇ ਸੁਪਨੇ ਸੱਚ ਹੋਣ ਵਾਲੇ ਹਨ। ਪਰ ਇਹ ਖੁਸ਼ੀ ਜ਼ਿਆਦਾ ਦਿਨਾਂ ਤੱਕ ਨਹੀਂ ਟਿਕੀ। ਉਹਨਾਂ ਦਾ ਵਿਆਹ ਬਸ ਪਹਿਲੇ ਸਾਲ ਹੀ ਵਧੀਆ ਰਿਹਾ। ਸਰਬਨ ਦਾ ਸੁਭਾਅ, ਉਸ ਦੀ ਜਲਨ, ਗੁੱਸਾ ਅਤੇ ਤਿੱਖੀਆਂ ਗੱਲਾਂ ਰਿਸ਼ਤੇ ਉੱਪਰ ਹਾਵੀ ਹੋਣ ਲੱਗ ਪਈਆਂ।
ਜਿਹੜੇ ਝਗੜੇ ਪਹਿਲਾਂ ਘਰ ਦੀ ਚਾਰ ਦੀਵਾਰੀ ਵਿੱਚ ਹੁੰਦੇ ਸੀ, ਉਹ ਹੁਣ ਬਾਹਰ ਸਾਰਿਆਂ ਦੇ ਸਾਹਮਣੇ ਹੋਣ ਲੱਗ ਪਏ। ਸਰਬਨ ਦੇ ਜਲਨ ਦੀ ਕੋਈ ਹੱਦ ਨਹੀਂ ਸੀ। ਉਹ ਹਰ ਉਸ ਜਨਾਨੀ ਉੱਪਰ ਸ਼ੱਕ ਕਰਦੀ ਸੀ ਜਿਸ ਨਾਲ ਰੂਐਨ ਗੱਲ ਕਰਦਾ ਸੀ। ਕਦੇ-ਕਦੇ ਜੇਕਰ ਉਸ ਨੂੰ ਲੱਗਦਾ ਕਿ ਕੋਈ ਜਨਾਨੀ ਰੂਐਨ ਨਾਲ ਜ਼ਿਆਦਾ ਦੋਸਤਾਨਾ ਹੋ ਰਹੀ ਹੈ ਤਾਂ ਉਹ ਗੁੱਸੇ ਨਾਲ ਉੱਥੇ ਸੈਲੂਨ ਦੇ ਗਾਹਕਾਂ ਉੱਪਰ ਵੀ ਚਿੱਲਾ ਪੈਂਦੀ ਸੀ। ਇੱਕ ਦਿਨ ਸਰਬਨ ਨੇ ਉਸ ਕੈਫੇ ਵਿੱਚ ਵੀ ਹੰਗਾਮਾ ਮਚਾ ਦਿੱਤਾ ਜਿੱਥੇ ਉਹ ਅਤੇ ਰੂਐਨ ਅਕਸਰ ਲੰਚ ਲਈ ਜਾਂਦੇ ਸੀ। ਗੁੱਸੇ ਵਿੱਚ ਉਸਨੇ ਰੂਐਨ ਉੱਪਰ ਜੋ ਵੀ ਉਸਦੇ ਹੱਥ ਵਿੱਚ ਆਇਆ ਸੁੱਟਣਾ ਸ਼ੁਰੂ ਕਰ ਦਿੱਤਾ। ਇੱਕ ਡੈਜ਼ਰਟ ਲਾਗੇ ਬੈਠੇ ਲੋਕਾਂ ਉੱਪਰ ਜਾ ਡਿੱਗਿਆ। ਇਸ ਹੰਗਾਮੇ ਤੋਂ ਬਾਅਦ ਕੈਫੇ ਦੇ ਮਾਲਿਕ ਨੇ ਉਹਨਾਂ ਨੂੰ ਉੱਥੇ ਆਉਣ ਤੋਂ ਮਨ੍ਹਾ ਕਰ ਦਿੱਤਾ। ਇਹ ਘਟਨਾ ਪੂਰੇ ਇਲਾਕੇ ਵਿੱਚ ਫੈਲ ਗਈ ਅਤੇ ਲੋਕੀ ਇਸ ਦੀਆਂ ਗੱਲਾਂ ਕਰਨ ਲੱਗ ਪਏ। ਪਰ ਇਸ ਤੋਂ ਸਰਬਨ ਦਾ ਵਰਤਾਵ ਨਹੀਂ ਬਦਲਿਆ, ਸਗੋਂ ਉਸਦੇ ਅਤੇ ਰੂਐਨ ਦੇ ਝਗੜੇ ਹੋਰ ਵੱਧ ਗਏ। ਝਗੜੇ ਹੁਣ ਹੱਥਾਪਾਈ ਵਿੱਚ ਬਦਲਣ ਲੱਗ ਪਏ। ਰੂਐਨ ਜਵਾਬ ਨਹੀਂ ਦਿੰਦਾ ਸੀ ਅਤੇ ਸਾਰਾ ਗੁੱਸਾ ਪੀ ਲੈਂਦਾ ਸੀ। ਦੋ ਹਜ਼ਾਰ ਵੀਹ ਵਿੱਚ ਜਦੋਂ ਕਰੋਨਾ ਆਇਆ ਅਤੇ ਲੋਕਡਾਊਨ ਲੱਗਾ ਤਾਂ ਦੋਨਾਂ ਨੇ ਇੱਕ ਹੀ ਘਰ ਵਿੱਚ ਦਿਨ ਰਾਤ ਰਹਿਣ ਲਈ ਮਜਬੂਰ ਹੋ ਗਏ, ਜਿਸ ਦੇ ਕਰਕੇ ਉਹਨਾਂ ਦੇ ਰਿਸ਼ਤੇ ਵਿੱਚ ਥੋੜ੍ਹੀ ਨਰਮੀ ਆ ਗਈ। ਦੋ ਹਜ਼ਾਰ ਇੱਕੀ ਵਿੱਚ ਜਦੋਂ ਹਾਲਾਤ ਠੀਕ ਹੋਏ ਤਾਂ ਉਹ ਫਿਰ ਤੋਂ ਆਪਣੇ ਬਿਜ਼ਨਸ ਵਿੱਚ ਲੱਗ ਗਏ। ਸਭ ਕੁਝ ਚੰਗਾ ਚੱਲ ਰਿਹਾ ਸੀ। ਉਸੇ ਸਾਲ ਸਰਬਨ ਨੇ ਆਪਣੇ ਲਈ ਇੱਕ ਚਮਚਮਾਂਦੀ ਹੋਈ ਕਾਲੀ ਮਰਸੀਡੀਜ਼ ਬੈਂਜ਼ ਖਰੀਦੀ। ਇਸ ਕਾਰ ਨੇ ਉਸ ਨੂੰ ਆਜ਼ਾਦੀ ਦਾ ਇੱਕ ਨਵਾਂ ਅਹਿਸਾਸ ਦਿੱਤਾ। ਹੁਣ ਉਹ ਆਪਣੀ ਮਰਜ਼ੀ ਨਾਲ ਕਿਤੇ ਵੀ ਆ ਜਾ ਸਕਦੀ ਸੀ। ਹੁਣ ਉਹ ਨਾਈਟ ਕਲੱਬ ਅਤੇ ਪਾਰਟੀਆਂ ਵਿੱਚ ਜਾਣ ਲੱਗ ਪਈ। ਉੱਥੇ ਉਹ ਨਵੇਂ ਲੋਕਾਂ ਨਾਲ, ਖਾਸ ਕਰਕੇ ਮਰਦਾਂ ਨਾਲ ਮਿਲਣ ਲੱਗ ਪਈ। ਇਹ ਮੁਲਾਕਾਤ ਕਦੇ ਛੋਟੀ-ਮੋਟੀ ਹੁੰਦੀ ਤੇ ਕਦੇ-ਕਦੇ ਦੋ ਤਿੰਨ ਘੰਟੇ ਤੱਕ ਚੱਲਦੀ ਰਹਿੰਦੀ ਸੀ। ਫਿਰ ਇੱਕ ਦਿਨ ਉਸ ਨੂੰ ਯਾਕੂਬ ਨਾਂ ਦੇ ਇੱਕ ਬੰਦੇ ਨਾਲ ਮੁਲਾਕਾਤ ਹੋਈ, ਜਿਹੜਾ ਕਿ ਇੱਕ ਆਮ ਮੁਲਾਕਾਤ ਨਾਲ ਸ਼ੁਰੂ ਹੋਈ, ਪਰ ਉਹ ਜਲਦੀ ਹੀ ਇੱਕ ਗਹਿਰਾ ਰਿਸ਼ਤਾ ਬਣ ਗਿਆ। ਸਰਬਨ ਖੁੱਲ੍ਹੇਆਮ ਰੂਐਨ ਨੂੰ ਧੋਖਾ ਦੇ ਰਹੀ ਸੀ, ਪਰ ਫਿਰ ਵੀ ਉਹ ਉਸਦੇ ਹਰ ਹਰਕਤ ਉੱਪਰ ਨਜ਼ਰ ਰੱਖਦੀ ਸੀ। ਉਹ ਉਸ ਦਾ ਫੋਨ ਚੈੱਕ ਕਰਦੀ ਅਤੇ ਕਦੇ-ਕਦੇ ਉਸ ਦਾ ਪਿੱਛਾ ਵੀ ਕਰਦੀ ਸੀ। ਯਾਕੂਬ ਦੇ ਨਾਲ ਉਸ ਦਾ ਰਿਸ਼ਤਾ ਹੋਰ ਵੀ ਮਜ਼ਬੂਤ ਹੋ ਗਿਆ ਅਤੇ ਇੱਕ ਵੇਲਾ ਇਹੋ ਜਿਹਾ ਆਇਆ ਜਦੋਂ ਉਹ ਰੂਐਨ ਨੂੰ ਛੱਡਣ ਦਾ ਮਨ ਬਣਾ ਲਿਆ। ਫਿਰ ਅਚਾਨਕ ਸਰਬਨ ਨੂੰ ਪਤਾ ਲੱਗਾ ਕਿ ਉਹ ਪ੍ਰੈਗਨੈਂਟ ਹੈ। ਉਸ ਨੂੰ ਯਕੀਨ ਸੀ ਕਿ ਬੱਚਾ ਯਾਕੂਬ ਦਾ ਹੈ। ਉਸ ਨੇ ਉਸੇ ਵੇਲੇ ਰੂਐਨ ਨੂੰ ਦੱਸਿਆ ਕਿ ਉਹ ਪ੍ਰੈਗਨੈਂਟ ਹੈ ਅਤੇ ਉਸ ਨੂੰ ਛੱਡ ਕੇ ਯਾਕੂਬ ਦੇ ਨਾਲ ਜਾ ਰਹੀ ਹੈ। ਰੂਐਨ ਹੁਣ ਟੁੱਟ ਗਿਆ ਸੀ। ਉਸ ਨੂੰ ਪਤਾ ਸੀ ਕਿ ਉਸ ਦਾ ਵਿਆਹ ਪਹਿਲਾਂ ਹੀ ਖਤਮ ਹੋ ਚੁੱਕਿਆ ਸੀ, ਪਰ ਇਹ ਅਪਮਾਨ ਉਹ ਸਹਿ ਨਹੀਂ ਪਾ ਰਿਹਾ ਸੀ। ਪਰ ਸਰਬਨ ਦੇ ਲਈ ਵੀ ਹਾਲਾਤ ਬਦਲ ਗਏ ਸੀ। ਯਾਕੂਬ ਨੇ ਜਦੋਂ ਪ੍ਰੈਗਨੈਂਸੀ ਦੀ ਗੱਲ ਸੁਣੀ ਤਾਂ ਉਸ ਨੇ ਸਾਫ਼ ਕਹਿ ਦਿੱਤਾ ਕਿ ਉਹ ਪਿਤਾ ਬਣਨ ਜਾਂ ਫਿਰ ਵਿਆਹ ਕਰਨ ਦੇ ਵਿਚਾਰ ਵਿੱਚ ਨਹੀਂ ਸੀ। ਹੁਣ ਸਰਬਨ ਇਕੱਲੀ ਅਤੇ ਪਰੇਸ਼ਾਨ ਹੋਣ ਲੱਗ ਪਈ ਤਾਂ ਰੂਐਨ ਦੇ ਪਰਿਵਾਰ ਨੇ ਮੌਕਾ ਵੇਖਿਆ ਅਤੇ ਉਸ ਉੱਪਰ ਦਬਾਅ ਪਾਇਆ ਕਿ ਉਹ ਪ੍ਰੈਗਨੈਂਸੀ ਖਤਮ ਕਰ ਦੇਵੇ। ਸਰਬਨ ਨੇ ਉਹਨਾਂ ਦੀ ਗੱਲ ਮੰਨ ਲਈ, ਪਰ ਇਸ ਤੋਂ ਬਾਅਦ ਉਸ ਦੀ ਨਫ਼ਰਤ ਰੂਐਨ ਅਤੇ ਉਸ ਦੇ ਪਰਿਵਾਰ ਦੇ ਲਈ ਹੋਰ ਡੂੰਘੀ ਹੋ ਗਈ। ਇੱਕ ਦਿਨ ਗੁੱਸੇ ਵਿੱਚ ਉਹ ਰੂਐਨ ਦੇ ਭਰਾ ਦੇ ਘਰ ਵੜ ਗਈ ਅਤੇ ਉੱਥੇ ਉਸ ਨੇ ਰੂਐਨ ਦੇ ਭਰਾ ਅਤੇ ਭਾਬੀ ਉੱਪਰ ਸਟਨ ਗਨ ਦੇ ਨਾਲ ਹਮਲਾ ਕਰ ਦਿੱਤਾ। ਬੱਚਿਆਂ ਦੇ ਸਾਹਮਣੇ ਹੋਏ ਇਸ ਹੰਗਾਮੇ ਨੇ ਸਾਰਿਆਂ ਨੂੰ ਡਰਾ ਦਿੱਤਾ।
ਇਸ ਤੋਂ ਬਾਅਦ ਰੂਐਨ ਆਖਿਰਕਾਰ ਤਲਾਕ ਦੇ ਲਈ ਕੋਰਟ ਵਿੱਚ ਅਰਜ਼ੀ ਦਿੱਤੀ ਅਤੇ ਸਰਬਨ ਨੂੰ ਆਪਣੇ ਅਤੇ ਆਪਣੇ ਪਰਿਵਾਰ ਤੋਂ ਦੂਰ ਰਹਿਣ ਦਾ ਆਦੇਸ਼ ਲੈ ਲਿਆ। ਪਰ ਸੈਲੂਨ ਦਾ ਮਸਲਾ ਹਜੇ ਬਾਕੀ ਸੀ। ਉਹ ਬਿਜ਼ਨਸ ਰੂਐਨ ਦੇ ਨਾਂ ਤੇ ਸੀ ਅਤੇ ਉਹ ਇਸ ਨੂੰ ਛੱਡਣ ਨੂੰ ਤਿਆਰ ਨਹੀਂ ਸੀ। ਤਲਾਕ ਤੋਂ ਬਾਅਦ ਸ਼ਰਬਨ ਨੂੰ ਸੈਲੂਨ ਤੋਂ ਹੱਥ ਧੋਣਾ ਪਿਆ। ਕੋਰਟ ਹੁਣ ਇਸ ਦਾ ਫੈਸਲਾ ਕਰਨ ਵਾਲਾ ਸੀ। ਰੂਐਨ ਦੇ ਪਰਿਵਾਰ ਅਤੇ ਦੋਸਤ ਉਸ ਦੇ ਨਾਲ ਖੜ੍ਹੇ ਸੀ, ਪਰ ਸ਼ਰਬਨ ਇਕੱਲੀ ਅਤੇ ਗੁੱਸੇ ਨਾਲ ਭਰੀ ਸੀ। ਉਸਨੇ ਇੱਕ ਕਿਰਾਏ ਤੇ ਅਪਾਰਟਮੈਂਟ ਲਿਆ ਅਤੇ ਸਮਾਜ ਤੋਂ ਦੂਰ ਅਤੇ ਇੱਕ ਖਤਰਨਾਕ ਬਦਲੇ ਦੀ ਪਲੈਨਿੰਗ ਕਰਨ ਲੱਗ ਪਈ। ਉਸ ਦੇ ਦਿਮਾਗ ਵਿੱਚ ਬਸ ਇੱਕੋ ਗੱਲ ਸੀ, ਆਪਣੀ ਮੌਤ ਨੂੰ ਨਕਲੀ ਬਣਾਉਣਾ ਅਤੇ ਰਵੈਨ ਨੂੰ ਕਤਲ ਦੇ ਇਲਜ਼ਾਮ ਵਿੱਚ ਜੇਲ੍ਹ ਭਿਜਵਾਉਣਾ। ਜੇਕਰ ਸਭ ਠੀਕ ਰਿਹਾ ਤਾਂ ਰੂਐਨ ਜੇਲ੍ਹ ਚਲਾ ਜਾਵੇਗਾ ਅਤੇ ਉਹ ਆਜ਼ਾਦ ਹੋ ਜਾਵੇਗੀ। ਇਸ ਪਲੈਨਿੰਗ ਦੇ ਲਈ ਉਸ ਨੂੰ ਇੱਕ ਇਹੋ ਜਿਹੀ ਕੁੜੀ ਚਾਹੀਦੀ ਸੀ ਜਿਹੜੀ ਕਿ ਉਸ ਦੇ ਵਾਂਗ ਵਿਖੇ। ਇਹ ਸੁਣਨ ਵਿੱਚ ਪਾਗਲਪਨ ਲੱਗਦਾ ਸੀ, ਪਰ ਸ਼ਰਬਨ ਨੇ ਇਸ ਨੂੰ ਬੜੀ ਗੰਭੀਰਤਾ ਨਾਲ ਲਿਆ। ਉਸ ਨੇ ਸੋਸ਼ਲ ਮੀਡੀਆ ਉੱਪਰ ਇੱਕ-ਇੱਕ ਪ੍ਰੋਫਾਈਲ ਖੰਗਾਲਣੀ ਸ਼ੁਰੂ ਕੀਤੀ, ਕੁਝ ਕੁੜੀਆਂ ਨੂੰ ਸ਼ਾਰਟਲਿਸਟ ਕੀਤਾ। ਅਖੀਰ ਵਿੱਚ ਉਸ ਨੂੰ ਖਦੀਜਾ ਨਾਮ ਦੀ ਅਠਾਰਾਂ ਸਾਲ ਦੀ ਇੱਕ ਕੁੜੀ ਮਿਲੀ। ਸ਼ਰਬਨ ਨੇ ਸੋਸ਼ਲ ਮੀਡੀਆ ਤੋਂ ਪਤਾ ਲਗਾਇਆ ਕਿ ਖਦੀਜਾ ਅਨਾਥ ਸੀ ਅਤੇ ਚਾਈਲਡ ਕੇਅਰ ਵਿੱਚ ਵੱਡੀ ਹੋਈ ਸੀ। ਇਸ ਦਾ ਮਤਲਬ ਸੀ ਕਿ ਉਸ ਦੀ ਗੁੰਮਸ਼ੁਦਗੀ ਉੱਪਰ ਸ਼ਾਇਦ ਹੀ ਕੋਈ ਸਵਾਲ ਚੱਕੇ। ਖਦੀਜਾ ਵੀ ਇੱਕ ਅਪ੍ਰਵਾਸੀ ਸੀ ਜਿਹੜੀ ਕਿ ਪਾਕਿਸਤਾਨ ਤੋਂ ਜਰਮਨੀ ਆਈ ਸੀ। ਉਸ ਦਾ ਪਿਓ ਜੇਲ੍ਹ ਵਿੱਚ ਸੀ ਅਤੇ ਉਹ ਇਕੱਲੀ ਪਈ ਹੋਈ ਸੀ, ਪਰ ਫਿਰ ਵੀ ਉਹ ਹਿੰਮਤ ਵਾਲੀ ਅਤੇ ਖੁਸ਼ਮਿਜਾਜ਼ ਸੀ। ਉਸ ਦਾ ਸੁਪਨਾ ਸੀ ਕਿ ਉਹ ਟੀਵੀ ਜਾਂ ਫਿਲਮਾਂ ਵਿੱਚ ਕੰਮ ਕਰੇ। ਉਹ ਆਡੀਸ਼ਨਸ ਅਤੇ ਟੈਲੈਂਟ ਸ਼ੋਅ ਵਿੱਚ ਹਿੱਸਾ ਲੈਂਦੀ ਸੀ। ਸ਼ਰਬਨ ਨੇ ਉਸ ਦੀ ਮਹੱਤਵਾਕਾਂਖਿਆ ਨੂੰ ਆਪਣੇ ਪਲਾਨ ਦਾ ਕਰੀਅਰ ਬਣਾਇਆ। ਅਪ੍ਰੈਲ ਦੋ ਹਜ਼ਾਰ ਬਾਈ ਵਿੱਚ ਸ਼ਰਬਨ ਨੇ ਇੱਕ ਫਰਜ਼ੀ ਸੋਸ਼ਲ ਮੀਡੀਆ ਅਕਾਊਂਟ ਬਣਾਇਆ ਅਤੇ ਆਪਣੇ ਆਪ ਨੂੰ ਟੈਲੈਂਟ ਸਕਾਊਟ ਦੱਸਦੇ ਹੋਏ ਖਦੀਜਾ ਨਾਲ ਸੰਪਰਕ ਕੀਤਾ। ਉਸ ਨੇ ਕਿਹਾ ਕਿ ਉਸ ਨੂੰ ਇੱਕ ਮਸ਼ਹੂਰ ਜਰਮਨ ਰੈਪ ਆਰਟਿਸਟ ਦੇ ਮਿਊਜ਼ਿਕ ਵੀਡੀਓ ਦੇ ਲਈ ਚੁਣਿਆ ਗਿਆ ਹੈ। ਖਦੀਜਾ ਬੜੀ ਖੁਸ਼ ਹੋਈ, ਪਰ ਖਦੀਜਾ ਨੇ ਆਰਟਿਸਟ ਨਾਲ ਸਿੱਧਾ ਸੰਪਰਕ ਕੀਤਾ ਅਤੇ ਪਤਾ ਲੱਗਾ ਕਿ ਕੋਈ ਵੀਡੀਓ ਸ਼ੂਟ ਨਹੀਂ ਹੋ ਰਹੀ ਸੀ। ਉਸ ਨੂੰ ਸਮਝ ਲੱਗ ਗਿਆ ਸੀ ਕਿ ਕੋਈ ਉਸ ਨੂੰ ਬੇਵਕੂਫ ਬਣਾ ਰਿਹਾ ਸੀ। ਉਸ ਨੇ ਫਰਜ਼ੀ ਪ੍ਰੋਫਾਈਲ ਨੂੰ ਬਲੌਕ ਕਰ ਦਿੱਤਾ। ਇਸ ਤੋਂ ਬਾਅਦ ਸ਼ਰਬਨ ਨੂੰ ਨਵਾਂ ਪਲਾਨ ਬਣਾਉਣਾ ਪਿਆ। ਦੋ ਮਹੀਨੇ ਬਾਅਦ ਉਸਨੇ ਫਿਰ ਤੋਂ ਕੋਸ਼ਿਸ਼ ਕੀਤੀ। ਇਸ ਵਾਰੀ ਉਸਨੇ ਆਪਣੇ ਆਪ ਨੂੰ ਇੱਕ ਨਵੀਂ ਬਿਊਟੀ ਸੈਲੂਨ ਦੀ ਮਾਲਕਿਨ ਦੱਸਦੇ ਹੋਏ ਖਦੀਜਾ ਨੂੰ ਮੁਫਤ ਬਿਊਟੀ ਟਰੀਟਮੈਂਟ ਦਾ ਆਫਰ ਦਿੱਤਾ। ਬਦਲੇ ਵਿੱਚ ਬਸ ਫੋਟੋ ਅਤੇ ਵੀਡੀਓ ਲੈਣ ਦੀ ਇਜਾਜ਼ਤ ਮੰਗੀ। ਖਦੀਜਾ ਨੂੰ ਇਹ ਠੀਕ ਲੱਗਾ ਅਤੇ ਉਹ ਮੰਨ ਗਈ। ਸ਼ਰਬਨ ਨੇ ਕੋਈ ਕਸਰ ਨਹੀਂ ਛੱਡੀ। ਉਸ ਨੇ ਖਦੀਜਾ ਦੀ ਨਿਗਰਾਨੀ ਕੀਤੀ, ਉਸ ਦੇ ਵਾਂਗ ਹੇਅਰ ਕੱਟ ਕਰਵਾਇਆ ਅਤੇ ਵਾਲਾਂ ਦਾ ਰੰਗ ਵੀ ਮਿਲਾ ਲਿਆ। ਉਸ ਨੇ ਆਪਣੇ ਮਾਤਾ-ਪਿਤਾ ਤੋਂ ਮਾਫੀ ਮੰਗੀ ਅਤੇ ਉਹਨਾਂ ਦੇ ਨਾਲ ਫਿਰ ਤੋਂ ਚਲੀ ਗਈ ਤਾਂ ਕਿ ਉਹ ਉਸ ਦੀ ਮੌਤ ਦੀ ਗਵਾਹੀ ਦੇ ਸਕਣ। ਸੋਲਾਂ ਅਗਸਤ ਨੂੰ ਉਸ ਨੇ ਖਦੀਜਾ ਨੂੰ ਮਿਲਣ ਦਾ ਪਲਾਨ ਬਣਾਇਆ। ਉਸ ਨੇ ਖਦੀਜਾ ਨੂੰ ਕਿਹਾ ਕਿ ਉਹ ਇੱਕ ਗਹਿਰੀ ਨੀਲੀ ਡਰੈਸ ਪਾ ਕੇ ਆਵੇ, ਉਹੀ ਡਰੈਸ ਜਿਹੜੀ ਸ਼ਰਬਨ ਨੇ ਵੀ ਖਰੀਦੀ ਸੀ ਅਤੇ ਆਪਣੇ ਮਾਤਾ-ਪਿਤਾ ਦੇ ਸਾਹਮਣੇ ਕਈ ਵਾਰ ਪਾਈ ਸੀ। ਉਸ ਨੇ ਘਰ ਤੋਂ ਨਿਕਲਦੇ ਵੇਲੇ ਕਿਹਾ ਕਿ ਉਹ ਰੂਐਨ ਦੇ ਬਿਜ਼ਨਸ ਦੀ ਗੱਲ ਕਰਨ ਜਾ ਰਹੀ ਹੈ। ਉਸ ਸ਼ਾਮ ਜਦੋਂ ਉਹ ਨਹੀਂ ਮੁੜੀ ਤਾਂ ਉਸ ਦੇ ਮਾਤਾ-ਪਿਤਾ ਪਰੇਸ਼ਾਨ ਹੋ ਗਏ। ਉਹ ਉਸ ਨੂੰ ਲੱਭਣ ਲੱਗੇ ਅਤੇ ਰਸਤੇ ਵਿੱਚ ਸਰਬਨ ਦੀ ਮਰਸੀਡੀਜ਼ ਸੜਕ ਕਿਨਾਰੇ ਖੜ੍ਹੀ ਮਿਲੀ।
ਅੰਦਰ ਇੱਕ ਕੁੜੀ ਦੀ ਲਾਸ਼ ਸੀ। ਸ਼ੁਰੂ ਵਿੱਚ ਸਾਰਿਆਂ ਨੇ ਉਸ ਨੂੰ ਸਰਬਨ ਸਮਝਿਆ। ਉਸ ਦਾ ਚਿਹਰਾ ਖਰਾਬ ਕੀਤਾ ਗਿਆ ਸੀ ਅਤੇ ਉਸ ਨੂੰ ਪੰਜਾਹ ਤੋਂ ਵੀ ਵੱਧ ਚਾਕੂ ਮਾਰੇ ਗਏ ਸੀ। ਪੁਲਿਸ ਨੇ ਜਦੋਂ ਜਾਂਚ ਕੀਤੀ ਤਾਂ ਪਤਾ ਲੱਗਾ ਕਿ ਉਹ ਸਰਬਨ ਨਹੀਂ, ਖਦੀਜਾ ਸੀ। ਸਰਬਨ ਦੇ ਮਾਪਿਆਂ ਨੇ ਉਸ ਨੂੰ ਆਪਣੀ ਕੁੜੀ ਸਮਝ ਲਿਆ ਸੀ, ਪਰ ਡੀਐਨਏ ਤੋਂ ਸੱਚ ਸਾਹਮਣੇ ਆ ਗਿਆ। ਜਾਂਚ ਵਿੱਚ ਪਤਾ ਲੱਗਾ ਕਿ ਸਰਬਨ ਅਤੇ ਉਸ ਦੇ ਨਵੇਂ ਬੁਆਏਫ੍ਰੈਂਡ ਸੀਆ ਨੇ ਇਸ ਸਭ ਪਲਾਨ ਕੀਤਾ ਸੀ। ਉਹ ਰੂਐਨ ਨੂੰ ਫਸਾਉਣਾ ਚਾਹੁੰਦੇ ਸੀ, ਲੇਕਿਨ ਪਲਾਨ ਤੋਂ ਬਾਅਦ ਉਹ ਛੁਪ ਨਹੀਂ ਸਕੇ ਅਤੇ ਦੋ ਦਿਨ ਬਾਅਦ ਹੀ ਸਰਬਨ ਫੜੀ ਗਈ। ਦੋਨਾਂ ਨੇ ਇੱਕ ਦੂਜੇ ਉੱਤੇ ਇਲਜ਼ਾਮ ਲਗਾਇਆ, ਪਰ ਕੋਰਟ ਨੇ ਦਸੰਬਰ ਦੋ ਹਜ਼ਾਰ ਚੌਵੀ ਵਿੱਚ ਦੋਨਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ। ਹੁਣ ਦੋਸਤੋ, ਸਾਡੀ ਇਹ ਕਹਾਣੀ ਇੱਥੇ ਹੀ ਖਤਮ ਹੁੰਦੀ ਹੈ। ਤੁਹਾਨੂੰ ਇਹ ਕਹਾਣੀ ਕਿਹੋ ਜਿਹੀ ਲੱਗੀ, ਕਮੈਂਟ ਵਿੱਚ ਜ਼ਰੂਰ ਦੱਸਣਾ ਅਤੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਇੱਕ ਨਵੀਂ ਕਹਾਣੀ ਦੇ ਨਾਲ। ਧੰਨਵਾਦ ਜੀ।